ਭੈਣੇ, ਹੋ ਗਈ ਤਿਆਰੀ?
ਹਾਂ ਵੀਰੇ, ਬਸ ਹੋ ਗਈ ਤਿਆਰੀ।
ਇੱਧਰ ਉੱਧਰ ਕੀ ਦੇਖੀ ਜਾਂਦੀ ਐ? ਕਿਹੜੀਆਂ ਸੋਚਾਂ 'ਚ ਡੁੱਬੀ ਹੋਈ ਐ? ਬਾਹਰ ਜੀਜਾ ਜੀ ਹੋਰਨ ਤੇ ਹੋਰਨ ਮਾਰੀ ਜਾਂਦੇ ਨੇ, ਜਾਣਾ ਨਹੀਂ?
ਜਾਣਾ, ਬਸ ਆ ਪੈਕਿੰਗ ਹੀ ਕਰਦੀ ਪਈ ਸੀ, ਚੱਲੀ ਆ ਬਸ।
ਥੋੜਾ ਛੇਤੀ ਕਰ ਲਓ, ਨਾਲੇ ਮੰਮੀ ਨੂੰ ਮਿਲ ਲੈ।
ਨਹੀਂ ਮਿਲਣਾ, ਚੱਲ ਮਿਲ ਹੀ ਲੈਂਦੀ ਆ ਮੰਮੀ ਨੂੰ ਵੀ।
ਛੇਤੀ ਮਿਲੋ, ਬਾਹਰ ਗਰਮੀ ਇੰਨੀ ਹੈ, ਜੀਜਾ ਜੀ ਵੇਟ ਕਰਦੇ ਨੇ।
ਚੰਗਾ ਮੰਮੀ।
ਕਰ ਲਈ ਤਿਆਰੀ ਧੀਏ?
ਤਿਆਰੀ।
ਫੇਰ ਸੁੰਨਾ ਕਰ ਚੱਲੀ ਤੂੰ ਇਸ ਘਰ ਨੂੰ।
ਮੰਮੀ, ਜਾਣਾ ਹੀ ਆ, ਆਪੇ ਤਾਂ ਕਹਿੰਦੇ ਉਹ ਘਰ ਤੇਰਾ ਵਾ।
ਇਹ ਵੀ ਤਾਂ ਤੇਰਾ ਹੀ ਘਰ ਹੈ। ਮੈਂ ਤਾਂ ਕਹਿੰਦੀ 2 ਦਿਨ ਹੋਰ ਰਹਿ ਲੈਂਦੀ।
ਮੰਮੀ, 2 ਦਿਨਾਂ 'ਚ ਹੋਰ ਕੀ ਹੋ ਜਾਣਾ ਜਿਹੜਾ ਇੰਨੇ ਦਿਨਾਂ 'ਚ ਨਹੀਂ।
ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਛੁੱਟੀਆਂ ਬੀਤ ਗਈਆਂ। ਤੂੰ ਆਈ ਤੇ ਹੁਣ ਚੱਲ ਵੀ ਪਈ।
ਤੇ ਮੰਮੀ, ਜਾਣਾ ਤਾਂ ਪੈਣਾ ਹੀ ਆ। ਘਰ ਤਾਂ ਉਹ ਵੀ ਆਪਣਾ ਤਾਂ ਇਹ ਵੀ ਆਪਣਾ, ਮੈਂ ਵੀ ਮਜਬੂਰ ਆ।
ਧੀਆਂ ਆਂਦੀਆਂ, 4 ਦਿਨ ਰਹਿ ਕੇ ਚਲ ਜਾਂਦੀਆਂ, ਨਾਲ ਹੀ ਰੌਣਕਾਂ ਵੀ ਲੈ ਜਾਂਦੀਆਂ।
ਤੁਸੀਂ ਹਜੇ ਵੀ ਇੱਥੇ ਹੀ ਖੜੇ ਹੋ? ਕੀ ਰੋਣਾ ਧੋਣਾ ਲਾਇਆ ਹੋਇਆ? ਉਹ 6 ਮਹੀਨੇ ਮਗਰੋਂ ਤਾਂ ਆ ਜਾਂਦੇ ਹੋ, ਹਰ ਵਾਰ ਇਹੀ ਰੋਣਾ ਧੋਣਾ, ਬਾਰ-ਬਾਰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਨਾਲੇ ਤੁਹਾਨੂੰ ਪਹਿਲੇ ਵੀ ਦੱਸਿਆ ਵੀ ਜੀਜਾ ਜੀ ਬਾਹਰ ਵੇਟ ਕਰੀ ਜਾਂਦੇ ਇੰਨੀ ਗਰਮੀ 'ਚ।
ਉਹ ਬਬਲੀ, ਆ ਜਾ ਜਲਦੀ ਯਾਰ।
ਸਰਕਾਰ ਪੁੱਤ, ਥੋੜਾ ਜਿਹਾ ਸੋਚ ਸਮਝ ਕੇ ਬੋਲਿਆ ਕਰ। ਉਹ ਵਿਆਹੀ ਵਰੀ ਹੈ ਹੁਣ, ਪਹਿਲੇ ਵਰਗਾ ਹਿਸਾਬ ਨਹੀਂ ਰਿਹਾ।
ਲੈ ਦੱਸ ਮੰਮੀ, ਮੈਂ ਕੀ ਕਹਿਤਾ? ਨਾਲੇ ਮੇਰੀ ਸੁਣੋ ਗੱਲ, ਉਹ ਕੋਈ ਮਾੜੇ ਮੋਟੇ ਘਰ 'ਚ ਨਹੀਂ ਵਿਆਹੀ ਹੋਈ ਆਪਾਂ, ਉਹ ਮਹਿਲਾਂ ਵਰਗਾ ਤਾਂ ਘਰ ਹੈ ਦੀਦੀ ਦਾ।
ਧੀ ਭਾਵੇਂ ਮਹਿਲਾਂ 'ਚ ਵਿਆਹੀ ਹੋਵੇ, ਪਰ ਉਹਨੂੰ ਪੇਕੇ ਘਰ ਦਾ ਮੋਹ ਨਹੀਂ ਟੁੱਟਦਾ।
ਮੰਮੀ, ਇੱਕ ਗੱਲ ਦੱਸੋ, ਹਫਤਾ ਹੋ ਗਿਆ ਭੈਣ ਨੂੰ ਆਇਆਂ ਨੂੰ, ਤੁਸੀਂ ਚੰਗੇ ਭਲੇ ਹੱਸਦੇ ਖੇਡਦੇ ਰਹਿੰਦੇ ਹੋ, ਜਦੋਂ ਜਾਣ ਦਾ ਟਾਈਮ ਆਂਦਾ ਹਰ ਵਾਰੀ ਰੋ ਕੇ ਹੀ ਜਾਣਾ। ਉਹ ਕਦੇ-ਕਦੇ ਹੱਸ ਕੇ ਵੀ ਭੇਜ ਦਿਆ ਕਰੋ ਤੇ ਤੁਸੀਂ ਹੱਸ ਕੇ ਵੀ ਚੱਲ ਜਿਆ ਕਰੋ। ਕੋਈ ਆਪਾਂ ਮਿੱਥਿਆ ਤਾਂ ਨਹੀਂ ਹੋਇਆ ਵੀ ਰੋ ਕੇ ਹੀ ਜਾਣਾ ਇੱਥੋਂ।
ਪੁੱਤ, ਮੇਰੀ ਸੁਣ ਗੱਲ, ਧੀਆਂ ਭਾਵੇਂ ਜਿੰਨੀ ਮਰਜ਼ੀ ਵੱਡੀਆਂ ਹੋ ਜਾਣ, ਮਾਂ ਪਿਓ ਲਈ ਤਾਂ ਬੱਚਾ ਹੀ ਰਹਿੰਦੀ ਹੈ। ਤੂੰ ਇਹਦੀ ਗੱਲ ਕਰਦਾ, ਮੈਨੂੰ ਦੇਖ ਲੈ, ਮੈਂ ਜਦੋਂ ਵੀ ਪੇਕੇ ਜਾਂਦੀ ਐ ਨਾ, ਆਉਣ ਲੱਗੇ ਮੇਰੀ ਅੱਖਾਂ ਭਰ ਜਾਂਦੀਆਂ ਐ। ਮੈਨੂੰ ਅੱਜ ਵੀ ਆਪਣੇ ਪੇਕੇ ਘਰ ਦੀ ਗਲੀਆਂ ਨਹੀਂ ਭੁੱਲਦੀਆਂ, ਤੇ ਉਹ ਕਿਵੇਂ ਭੁੱਲ ਜੇ?
ਨਾਲੇ ਵੀਰੇ, ਤੂੰ ਕਿਵੇਂ ਭੁੱਲ ਗਿਆ ਉਹਨਾਂ ਦਿਨਾਂ ਨੂੰ ਜਦੋਂ ਆਪਾਂ ਇਕੱਠੇ ਖੇਡਦੇ ਹੁੰਦੇ ਸੀ, ਕਦੇ ਲੁਕਣ ਮੀਚੀ, ਕਦੇ ਛੂਣ ਛਲਿੱਕਾ। ਨਾਲੇ ਇੰਨਾ ਪਤਾ, ਜਦੋਂ ਤੈਨੂੰ ਮੰਮੀ ਝਿੜਕਦੇ ਹੁੰਦੇ ਸੀ ਤਾਂ ਤੈਨੂੰ ਮੈਂ ਹੀ ਬਚਾਉਂਦੀ ਹੁੰਦੀ ਸੀ। ਪਰ
ਭੈਣੇ, ਮੈਂ ਸਮਝ ਗਿਆ, ਮੈਂ ਗਲਤ ਸੀ। ਮੈਨੂੰ ਲੱਗਿਆ ਵਿਆਹ ਮਗਰੋਂ ਨਾ ਕੁੜੀ ਦਾ ਸਿਰਫ ਸਹੁਰੇ ਘਰ 'ਚ ਹੀ ਦਿਲ ਲੱਗਣਾ ਚਾਹੀਦਾ ਤੇ ਉਹੀ ਘਰ ਉਹਦਾ ਆ। ਮੈਂ ਭੁੱਲ ਗਿਆ ਸੀ, ਧੀਆਂ ਆਪਣੇ ਪੇਕੇ ਨੂੰ ਕਦੇ ਨਹੀਂ ਭੁੱਲਦੀਆਂ। ਛੋਟੀਆਂ ਛੋਟੀਆਂ ਚੀਜ਼ਾਂ ਨਾਲ ਯਾਦਾਂ ਜੁੜੀਆਂ ਹੁੰਦੀਆਂ ਨੇ। ਮੈਂ ਇਹ ਜਜ਼ਬਾਤ ਨਹੀਂ ਸਮਝ ਸਕਿਆ, ਮੈਨੂੰ ਮਾਫ ਕਰ ਦੀਂ ਭੈਣੇ। ਤੁਸੀਂ ਇੱਕ ਕੰਮ ਕਰੋ, ਜੇ 2 ਮਿੰਟ ਹੋਰ ਬੈਠਣਾ ਨਾ, ਬੈਠ ਜਾਓ, ਮੈਂ ਜੀਜਾ ਜੀ ਨੂੰ ਅੰਦਰ ਹੀ ਬੁਲਾ ਲੈਂਦਾ।
ਨਹੀਂ ਨਹੀਂ,
ਉਹ ਬਬਲੀ, ਆ ਜਾ ਜਲਦੀ ਯਾਰ।
ਅੱਗੇ ਪਹਿਲਾਂ ਬਹੁਤ ਵੇਟ ਕਰ ਚੁੱਕੇ ਮੇਰੀ।
ਕੋਈ ਗੱਲ ਨਹੀਂ ਭੈਣੇ,
ਮੈਂ ਜਾਣਾ, ਇਹਨਾਂ ਨੇ ਬੋਲਣਾ।
ਕੋਈ ਗੱਲ ਨਹੀਂ। ਤੁਸੀਂ ਇੱਕ ਕੰਮ ਕਰੋ, ਤੁਸੀਂ 2 ਮਿੰਟ ਬੈਠੋ, ਟਾਈਮ ਲਓ, ਮੈਂ ਖੜ੍ਹ ਜਾਂਦਾ ਬਾਹਰ ਜੀਜਾ ਜੀ ਕੋਲ। ਕੋਈ ਗੱਲ ਨਹੀਂ, ਤੁਸੀਂ ਕਰੋ।
ਪਹਿਲਾਂ ਕਹਿੰਦੀ ਸੀ ਜਲਦੀ ਜਾਣਾ ਆ, ਮਸਾਂ ਇੱਥੋਂ ਉਠਾਇਆ। ਪਤਾ ਨਹੀਂ ਇਹਨਾਂ ਦੀਆਂ ਮਾਵਾਂ ਧੀਆਂ ਦੀਆਂ ਗੱਲਾਂ ਹੀ ਨਹੀਂ ਮੁੱਕਦੀਆਂ। ਉਹ ਬਬਲੀ, ਆ ਜਾ ਜਲਦੀ।
ਭਾਜੀ, ਤੁਸੀਂ ਬਾਹਰ ਖੜ੍ਹੇ ਹੋ, ਆ ਜਾਓ ਅੰਦਰ, ਹਜੇ ਇਹਨਾਂ ਨੂੰ ਟਾਈਮ ਲੱਗ ਜਾਣਾ।
ਸਰਕਾਰ, ਮੈਂ ਨਾ ਦਫ਼ਤਰ ਇੱਕ ਦੋ ਕੰਮ ਕਰਨੇ ਆ, ਜਲਦੀ ਭੇਜ ਦੇ ਯਾਰ। ਹਲੇ ਵੀ ਇੰਨਾ ਟਾਈਮ ਲੱਗਣਾ? ਇੰਨਾ ਟਾਈਮ ਤਾਂ ਹੋ ਗਿਆ ਮੈਨੂੰ ਵੇਟ ਕਰਦੇ ਨੂੰ।
ਬਸ ਭਾਈ, ਤੁਹਾਨੂੰ ਪਤਾ ਹੀ ਹੈ, ਰੋਣਾ ਧੋਣਾ ਚੱਲੀ ਜਾਂਦਾ ਹਜੇ ਤੱਕ। ਆ ਜਾਓ, ਨਹੀਂ ਤਾਂ 2 ਮਿੰਟ ਅੰਦਰ ਬਹਿ ਜਾਓ, ਮੈਂ ਕਹਿੰਦਾ।
ਨਹੀਂ ਨਹੀਂ ਸਰਕਾਰ, ਤੂੰ ਬੁਲਾ ਦੇ ਯਾਰ, ਜਾਣਾ, ਬਹੁਤ ਲੇਟ ਹੋ ਗਏ। ਕਹਿ ਦੇ ਕਿ ਮਾੜਾ ਜਲਦੀ ਆ ਜਾਓ।
ਚਲੋ ਠੀਕ ਆ, ਮੈਂ ਭੇਜਦਾ ਭਾਜੀ।
ਉਹ ਪੈਰਾਂ ਦੀਆਂ ਇਹਨਾਂ ਤਲੀਆਂ ਦੇ ਉੱਤੇ ਪਿੰਡੇ ਦੇ ਨਕਸ਼ੇ ਤਾਂ ਉਤਰੇ ਪਏ ਨੇ। ਉਹ ਪਿੱਪਲਾਂ ਦੀ ਛਾਵੇਂ ਉਹ ਤੀਆਂ ਦੇ ਮੇਲੇ, ਟੁੱਟ ਗਈਆਂ ਵੰਗਾਂ ਦੇ ਟੁਕੜੇ ਪਏ ਨੇ। ਇਹ ਧੂੜਾਂ ਦੀ ਕਲਗੀ ਨੂੰ ਮੱਥੇ ਤੇ ਲਾ ਕੇ ਲਾ ਦੇਵਾਂ ਸਿਰ ਵਾਲਾ ਭਾਰ ਨੀ। ਮਿੱਟੀ ਦਾ ਪੁਤਲਾ ਮਿੱਟੀ ਨੂੰ ਰੋਂਦਾ, ਗੁੰਮ ਗਏ ਘਰਾਂ ਦੇ ਉਹ ਬਾਰ ਨੀ। ਗੁੰਮ ਗਏ ਘਰਾਂ ਦੇ ਉਹ ਬਾਰ ਨੀ।